ਤੁਹਾਡੇ ਬੜੇ ਟਾਈਮ ਨਾਲ। ਸੰਜੀਵ, ਕਿੱਦਾਂ ਬਈ?
ਲੇਟ ਹੋ ਗਿਆ ਜਰਾ।
ਅੱਛਾ, ਜਰਾ।
ਆਫਿਸ ਹੈਗਾ, ਜਿਵੇਂ ਕਿ ਸਾਡੇ ਆਪਣੇ ਸੈਕਟਰੀ ਸਾਹਿਬ ਨੇ ਦੱਸਿਆ ਹੀ ਹੈ, ਸਰਦਾਰ ਬਲਜੀਤ ਸਿੰਘ ਜੀ ਨੇ ਕਿ
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਆਪਣੀ ਗੁਫ਼ਤਗੂ ਨੂੰ ਅੱਗੇ ਵਧਾਉਂਦੇ ਹਾਂ, ਜਿੱਥੇ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਸੀ, ਉਹਦੇ ਸੰਬੰਧ 'ਚ ਅਸੀਂ ਆਏ ਹਾਂ, ਜਿੱਥੇ ਅਸੀਂ ਪ੍ਰੋਫੈਸਰ ਸਾਹਿਬ ਨਾਲ ਗੱਲਬਾਤ ਕੀਤੀ ਹੈ। ਉੱਥੇ ਸਾਡੇ ਨਾਲ ਜਨਰਲ ਸਕੱਤਰ ਸਾਹਿਬ ਬਲ- ਆ ਬਲਜੀਤ ਸਿੰਘ ਪਨੇਸਰ ਸਾਹਿਬ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਵੀ ਜਿਹੜੀ ਐਸੋਸੀਏਸ਼ਨ ਇਸ ਸੰਬੰਧੀ ਅਸੀਂ ਗੁਫ਼ਤਗੂ ਦੇ ਦੌਰਾਨ ਕੋਈ ਗੱਲ ਅਸੀਂ ਵਿਸਰ ਗਏ ਹਾਂ, ਅਸੀਂ ਕਰਨੀ ਇਹ ਕਰਨੀ ਚਾਹੁੰਦੇ ਆ ਐਸੋਸੀਏਸ਼ਨ ਸੰਬੰਧੀ ਜਾਂ ਲੋਕਾਂ ਨੂੰ ਸਹੂਲਤਾਂ ਦੇਣ ਸੰਬੰਧੀ ਜਾਂ ਸੰਸਥਾ ਦੇ ਹੋਰ ਕਿਹੜੇ ਪ੍ਰੋਗਰਾਮ ਆ, ਉਹਨਾਂ ਸੰਬੰਧੀ ਆਪਾਂ ਇਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸੋ ਪ- ਪਨੇਸਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਜੀ ਆਇਆਂ ਨੂੰ।
ਇਹ ਸਰ, ਅਸੀਂ ਪ੍ਰੋਫੈਸਰ ਬਹਾਦਰ ਸਿੰਘ ਸਨੇਤ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਤੁਸੀਂ ਦੇਖਿਆ, ਉਹਨਾਂ ਨੇ ਨੇਤਰਦਾਨ ਐਸੋਸੀਏਸ਼ਨ ਬਾਰੇ ਵੱਧ ਤੋਂ ਵੱਧ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਜਿਹੜੀਆਂ ਤੁਸੀਂ ਵੀ ਸਾਡੇ ਦਰਸ਼ਕਾਂ ਨੂੰ ਆਪਣੇ ਮਾਧਿਅਮ ਰਾਹੀਂ ਜਿਹੜੀ ਇਹਨਾਂ ਦੀ ਦੱਸਣਾ ਚਾਹੁੰਦੇ ਹੋ, ਤੇ ਉਹ ਸਾਨੂੰ ਪਲੀਜ਼ ਜਿਹੜਾ ਨੇਤਰਦਾਨ ਐਸੋਸੀਏਸ਼ਨ ਦੇ ਕੀਤੇ ਕਾਰਜਸ਼ੈਲੀ ਬਾਰੇ, ਜਿਹੜਾ ਕਾਰਜਸ਼ੈਲੀ ਤੁਸੀਂ ਕਰ ਰਹੇ ਹੋ ਪਿੱਛੇ ਪੱਚੀ ਸਾਲ ਤੋਂ ਲਗਾਤਾਰ, ਔਰ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਲੋਕਾਂ ਨੂੰ, ਜਾਂ ਜਿਹੜੇ ਬੰਦੇ ਪੀੜਤ ਤੁਹਾਡੇ ਨਾਲ ਸੰਪਰਕ ਕਰਦੇ ਆ, ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਇਲਾਜ ਕਰਦੇ ਹੋ, ਕਿਸ ਤਰ੍ਹਾਂ ਟ੍ਰੀਟਮੈਂਟ ਕਰਾਉਂਦੇ ਹੋ, ਜਾਂ ਜਿਵੇਂ ਅ, ਅੱਖਾਂ ਸਰੀਰ ਦਾਨ ਦੀ ਗੱਲ ਕਰਦੇ ਆ, ਅੱਖਾਂ ਦਾਨ ਦੀ, ਜਾਂ ਹੋਰ ਵੀ ਜਿਹੜੀਆਂ ਜਨਹਿਤ ਦੀਆਂ ਗੱਲਾਂ ਕਰਦੇ ਹੋ, ਉਹਨਾਂ ਬਾਰੇ।
ਠੀਕ ਹੈ ਸਰ। ਤੇ ਅੱਜ ਅਸੀਂ ਜੋ ਰਾਸ਼ਟਰੀ ਪੱਧਰ ਤੇ ਪੰਦਰਵਾੜਾ ਮਨਾਇਆ ਜਾ ਰਿਹਾ, ਉਹਦੇ ਸੰਬੰਧ ਵਿੱਚ ਅੱਜ ਪ੍ਰੈਸ ਕਾਨਫਰੰਸ ਅਸੀਂ ਪ੍ਰੈਸ ਦੇ ਮਾਧਿਅਮ ਤੋਂ ਆਪ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਪੰਦਰਵਾੜਾ ਹੈ, ਪੱਚੀ ਅਗਸਤ ਤੋਂ ਲੈ ਕੇ ਅੱਠ ਸਤੰਬਰ ਤੱਕ ਜਿਹੜਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ, ਕਾਲਜਾਂ, ਧਾਰਮਿਕ ਸਥਾਨਾਂ ਤੇ ਜਾ ਕੇ, ਵੱਖ-ਵੱਖ ਪਿੰਡਾਂ ਮੁਹੱਲਿਆਂ 'ਚ ਜਾ ਕੇ ਅਸੀਂ ਲੋਕਾਂ ਨੂੰ ਨੇਤਰਦਾਨ ਕਰਨ ਸੰਬੰਧੀ ਜਾਗਰੂਕ ਕਰਦੇ ਹਾਂ, ਕਿਉਂਕਿ ਜਿਸ ਵੇਲੇ ਵੀ ਕਿਸੇ ਪ੍ਰਾਣੀ ਦੀ ਡੈਥ ਹੋ ਜਾਂਦੀ ਹੈ ਤਾਂ ਸਾਡੀਆਂ ਅੱਖਾਂ ਛੇ ਤੋਂ ਅੱਠ ਘੰਟੇ ਤੱਕ ਜੀਵਤ ਰਹਿੰਦੀਆਂ।
ਜੀ।
ਸੋ ਅਸੀਂ ਨਹੀਂ ਚਾਹੁੰਦੇ ਕਿ ਜਿਹੜੀ ਜੀਵਤ ਜਾਂ ਸਾਡਾ ਜਿਹੜਾ ਕੋਈ ਅੰਗ ਜਿੰਦਾ ਹੈ ਉਹਨੂੰ ਜਲਾਇਆ ਜਾ ਸਕੇ, ਕਿਉਂਕਿ ਸਰੀਰ ਵੀ ਰਾਖ ਬਣ ਜਾਂਦਾ ਔਰ ਜੋ ਅੱਖਾਂ ਸਾਡੀਆਂ ਦੋ ਹੈ ਉਹਨਾਂ ਦੀ ਇੱਕ ਚੁਟਕੀ ਰਾਖ ਬਣਦੀ ਹੈ। ਸੋ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਹੈ ਇਹ ਜਿਹੜੀ ਨੇਤਰਦਾਨ ਮੁਹਿੰਮ ਜਿਹੜੀ ਜੋ ਕਿ ਸਾਡੀ ਸੰਸਥਾ ਦੋ ਹਜ਼ਾਰ ਸੰਨ ਤੋਂ ਕੰਮ ਕਰ ਰਹੀ ਹੈ, ਔਰ ਅਸੀਂ ਇਹਦੇ ਵਿੱਚ ਗਾਂਹ ਤੋਂ ਗਾਂਹ ਬੜ੍ਹੋਤਰੀ ਕਰ ਰਹੇ ਹਾਂ। ਜਿੱਦਾਂ ਪੰਦਰਾਂ ਸੌ ਤੋਂ ਵੱਧ ਇਹ ਲੋਕਾਂ ਨੂੰ ਜਿਹੜਾ ਜਿਹੜੇ ਕੋਰਨੀਆ ਬਲਾਈਂਡ ਹੈ ਉਹਨਾਂ ਦੀ ਅੱਖਾਂ ਟਰਾਂਸਪਲਾਂਟ ਜਿਹੜੀ ਸਾਡੀ ਸੰਸਥਾ ਕਰਵਾ ਚੁੱਕੀ ਹੈ, ਔਰ ਚੌਵੀ ਤੋਂ ਪੱਚੀ ਜਿਹੜੇ ਆ ਬੋਡੀ ਸਰੀਰ ਦਾਨ ਜਿਹੜੇ ਆ ਉਹ ਸਾਡੀ ਸੰਸਥਾ ਵੱਲੋਂ ਕਰਵਾਏ ਜਾ ਚੁੱਕੇ ਆ। ਦੋ ਇੱਦਾਂ ਦੇ ਵਿਅਕਤੀ ਹੈ ਜਿਹਨਾਂ ਦੀ ਬ੍ਰੇਨ ਡੈਥ ਹੋ ਗਈ ਸੀ ਔਰ ਉਹਨਾਂ ਦੇ ਜਿਹੜੇ ਆ ਔਰਗਨਸ ਜਿਹੜੇ ਆ ਉਹ ਵੀ ਜਿਹੜੇ ਆ ਸਾਡੀ ਸੰਸਥਾ ਵੱਲੋਂ ਡੋਨੇਟ ਕਰਾਏ ਜਾ ਚੁੱਕੇ ਆ। ਸੋ ਮੈਂ ਇਹ ਗੱਲ ਦੱਸਣਾ ਚਾਹੁੰਦਾ ਕਿ ਇਸ ਪੱਚੀ ਸਾਲ ਦੇ ਦੌਰਾਨ ਜੋ ਕਿ ਅਸੀਂ ਸਭ ਤੋਂ ਵੱਡੀ ਗੱਲ ਹੈ ਤੁਹਾਨੂੰ ਦੱਸਣਾ ਚਾਹੁੰਦਾ ਸਰਦਾਰ ਸਾਹਿਬ ਕਿ ਪੱਚੀ ਸਾਲ ਅਸੀਂ ਪੱਚੀਵਾਂ ਵਰ੍ਹੇਗੰਢ ਜਿਹੜੀ ਇਹਦੀ ਮਨਾ ਰਹੇ ਹਾਂ, ਇੱਕ ਸਿਲਵਰ ਜੂਬਲੀ ਹੈ। ਪੱਚੀ ਸਾਲਾਂ ਦੇ ਵਿੱਚ ਅਸੀਂ ਬਹੁਤ ਇਹਦੇ ਵਿੱਚ ਚੇਂਜਿਸ ਲਿਆਂਦੀਆਂ। ਜਿੱਦਾਂ ਸਾਡਾ ਪਹਿਲਾਂ ਔਨਲਾਈਨ ਸਿਸਟਮ ਨਹੀਂ ਸੀ, ਵੈਬਸਾਈਟ ਸਾਡੀ ਨਹੀਂ ਸੀ, ਅਸੀਂ ਵੈਬਸਾਈਟ ਲਾਂਚ ਕਰਾਈ ਔਰ ਉਸ ਤੋਂ ਪਿਛਲੇ ਸਾਲ ਤੋਂ, ਔਰ ਵੈਬਸਾਈਟ ਦੇ ਉੱਤੇ ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਕਿਉਂਕਿ ਸਾਡਾ ਜੋ ਨੌਜਵਾਨ ਵਰਗ ਹੈ ਜਾਂ ਸਾਡੀ ਜ- ਸਾਰਾ ਹੀ ਜਿਹੜਾ ਹੈ ਆ- ਆਲੇ ਦੁਆਲੇ ਜੋ ਸਰਾਊਂਡਿੰਗ ਆ ਸਾਰੇ ਉਹ ਮੀਡੀਆ ਆਪਣੇ ਇਹ ਔਨਲਾਈਨ ਇੰਟਰਨੈਟ ਨਾਲ ਜੁੜੇ ਹੈ। ਸੋ ਇੰਟਰਨੈਟ ਦੇ ਉੱਤੇ ਤੁਸੀਂ ਘਰ ਬੈਠੇ ਹੀ ਜਿਹੜਾ ਹੈ ਤੁਸੀਂ ਆਪਣੀ ਅੱਖਾਂ ਦਾਨ ਦਾ ਜਿਹੜਾ ਪਲੈਜ ਫਾਰਮ ਭਰ ਸਕਦੇ ਹੋ। ਸਾਡੀ ਔਨਲਾਈਨ ਤੇ ਜਾ ਕੇ ਇਹ ਨੇਤਰਦਾਨ ਐਸੋਸੀਏਸ਼ਨ dot com. ਸੋ ਉਹਦੇ ਉੱਤੇ ਜਾ ਕੇ ਤੁਸੀਂ ਜਿਹੜਾ ਹੈ ਆਪਣੇ ਪਲੈਜ ਫਾਰਮ ਜਿਹੜਾ ਆਨਲਾਈਨ ਭਰ ਸਕਦੇ ਹੋ ਔਰ ਉੱਥੋਂ ਹੀ ਤੁਹਾਨੂੰ ਇੱਕ ਸਰਟੀਫਿਕੇਟ ਜਿਹੜਾ ਹੈ ਓਨਰ ਹੋ ਜਾਏਗਾ, ਜਿਹਦੇ ਉੱਤੇ ਤੁਹਾਡੇ ਕੋਲ ਇੱਕ ਪ੍ਰੂਫ ਰਹਿ ਜਾਏਗਾ ਕਿ ਮੈਂ ਜਿਹੜਾ ਹੈ ਨੇਤਰਦਾਨ ਆਪਣੇ ਪਲੈਜ ਕੀਤੇ ਆ। ਜਦੋਂ ਵੀ ਕਿਤੇ ਇਹ ਕਿਸੇ ਪ੍ਰਾਣੀ ਦੀ ਡੈਥ ਹੋ ਜਾਂਦੀ ਹੈ ਤਾਂ ਪਰਿਵਾਰ ਨੂੰ ਪਤਾ ਹੋਵੇ ਕਿ ਮੈਂ ਸਾਡੇ ਜਿਹੜੇ ਇਸ ਮੈਂਬਰ ਨੇ ਆਪਣੀਆਂ ਅੱਖਾਂ ਦਾਨ ਕੀਤੀਆਂ ਹੈ ਤੇ ਅਸੀਂ ਜਿਹੜਾ ਹੈ ਉਹਦੀ ਇੱਛਾ ਅਨੁਸਾਰ ਇਹ ਜਿਹੜਾ ਅਸੀਂ ਇਹਦੀਆਂ ਅੱਖਾਂ ਜਲਾਉਣੀਆਂ ਨਹੀਂ, ਅਸੀਂ ਇਹਦੀਆਂ ਅੱਖਾਂ ਜਿਹੜੀਆਂ ਦਾਨ ਕਰਾ ਕੇ ਉਹਨਾਂ ਦੋ ਅ, ਜਿਨ੍ਹਾਂ ਲੋਕ ਅ, ਅੰਧੇਰੇ 'ਚ ਜਿਹੜੀ ਜਿਹੜੀ ਜ਼ਿੰਦਗੀ ਗੁਜ਼ਾਰ ਰਹੇ ਆ, ਉਹਨਾਂ ਲੋਕਾਂ ਨੂੰ ਜਿਹੜਾ ਅੰਨ੍ਹਾਪਨ ਨੂੰ ਦੂਰ ਕਰਦੇ ਹੋਏ ਜੇ ਬਲਾਈਂਡਨੈਸ ਕੰਟਰੋਲ ਜਿਹੜਾ ਹੈ ਉਹ ਸਾਡੀ ਸੰਸਥਾ ਜਿਹੜੀ ਹੈ ਉਹਦੇ ਨਾਲ ਜੁੜੀ ਹੈ। ਉਹ ਲੋਕ ਜਿਹੜੇ ਹੈ ਅ, ਜਿਹੜੇ ਅੰਧੇਰੇ ਦੀ ਜ਼ਿੰਦਗੀ ਬਤੀਤ ਕਰ ਰਹੇ ਆ ਔਰ ਉਹ ਦੋ ਅ, ਜਿਹੜੀਆਂ ਅੱਖਾਂ ਹੈ ਇੱਕ ਪ੍ਰਾਣੀ ਦੀਆਂ, ਉਹ ਦੋ ਜਿਹੜੇ ਲੋਕਾਂ ਨੂੰ ਲੱਗਣਗੀਆਂ ਔਰ ਉਹ ਇਸ ਸੰਸਾਰ ਦੀ ਜਿਹੜੇ ਹੈ ਇਹ ਦੁਨੀਆ ਨੂੰ ਜਿਹੜੇ ਇਹਦੇ ਦਰਸ਼ਨ ਕਰ ਸਕਦੇ ਆ। ਸੋ ਸਾਡੀ ਸੰਸਥਾ ਵੱਲੋਂ ਜਿਸ ਵੇਲੇ ਪਹਿਲੀ ਵਾਰੀ ਇੱਕ ਛੋਟੇ ਬੱਚੇ ਜਿਹੇ ਦੀਆਂ ਅੱਖਾਂ ਜਿਹੜੀਆਂ ਟਰਾਂਸਪਲਾਂਟ ਕੀਤੀ ਗਈ ਤਾਂ ਉਹ ਬੱਚੇ ਨੂੰ ਕਿਹਾ ਗਿਆ ਵੀ ਤੂੰ ਬੱਚੇ ਤੂੰ ਕੀ ਮਹਿਸੂਸ ਕਰ ਰਿਹਾ? ਸੋ ਉਹਨੇ ਕਿਹਾ ਵੀ ਮੈਨੂੰ ਅੱਜ ਹੀ ਪਤਾ ਲੱਗਾ ਕਿ ਮੇਰੀ ਜ਼ਿੰਦਗੀ ਅੱਜ ਮੇਰੇ ਦਿਲ ਲਈ ਦਿਨ ਚੜ੍ਹਿਆ ਹੈ ਔਰ ਮੈਂ ਸਭ ਤੋਂ ਪਹਿਲਾਂ ਜਿਹੜਾ ਹੈ ਰੰਗਲੀ ਦੁਨੀਆ ਦੇਖਣਾ ਚਾਹੁੰਦਾ ਔਰ ਮੈਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਣਾ ਚਾਹੁੰਦਾ, ਧਾਰਮਿਕ ਸਥਾਨਾਂ 'ਤੇ ਜਾਣਾ ਚਾਹੁੰਦਾ। ਅੱਜ ਮੈਂ ਆਪਣੇ ਮਾਤਾ ਪਿਤਾ ਦੇ ਦਰਸ਼ਨ ਕੀਤੇ ਆ। ਸੋ ਉਸ ਬੱਚੇ ਦੇ ਜਿਹੜੇ ਉਸ ਵੇਲੇ ਦੇ ਜੋ ਉਹਦੇ ਇਹ ਭਾਵਨਾ ਸੀਗੀਆਂ, ਉਹ ਜਿਹੜੀਆਂ ਸਾਡੀ ਸੰਸਥਾ ਵੱਲੋਂ ਅਸੀਂ ਬਹੁਤ ਹੀ ਉਹਨੂੰ ਵੱਧ ਚੜ੍ਹ ਕੇ ਲੋਕਾਂ ਦੇ ਵਿੱਚ ਲਿਆਂਦਾ ਵੀ ਆਹ ਦੇਖੋ ਤੁਸੀਂ, ਸਾਡੀ ਸੰਸਥਾ ਜਿਹੜੀ ਇੱਕ ਵੱਡਾ ਉਪਰਾਲਾ ਕਰ ਰਹੀ ਹੈ, ਤੁਸੀਂ ਸਾਰੇ ਹੀ ਇਸ ਮੁਹਿੰਮ ਦੇ ਨਾਲ ਜੁੜੋ ਤਾਂ ਜੋ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਹੈ ਜਿਹੜੇ ਸਾਡੇ ਲੋਕ ਅੰਧੇਰੇ ਦੀ ਜਿਹੜੀ ਜ਼ਿੰਦਗੀ ਬਤੀਤ ਕਰ ਰਹੇ ਆ, ਉਹਨਾਂ ਨੂੰ ਜਿਹੜੀ ਅਸੀਂ ਰੋਸ਼ਨੀ ਪ੍ਰਦਾਨ ਕਰਵਾ ਸਕੀਏ। ਸਾਡੀ ਸੰਸਥਾ ਵੱਲੋਂ ਸਾਰਾ ਹੀ ਖਰਚਾ ਕਿਸੇ ਵੀ, ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਵੀ ਲੋਕਾਂ ਨੂੰ ਕਿ ਅਗਰ ਤੁਹਾਡੇ ਨਜ਼ਦੀਕ ਕੋਈ ਪਿੰਡ 'ਚ ਮੁਹੱਲੇ 'ਚ ਕੋਈ ਕੋਰਨੀਆ ਬਲਾਈਂਡ ਕੋਈ ਇਨਸਾਨ ਹੈ ਤਾਂ ਉਸ ਜ਼ਰੂਰ ਸਾਡੀ ਸੰਸਥਾ ਨੂੰ ਅ, ਆਪਣਾ ਤੁਸੀਂ ਸੂਚਿਤ ਕਰੋ। ਸਾਡਾ ਜਿਹੜਾ ਹੈਲਪਲਾਈਨ ਨੰਬਰ ਚੁਰਾਨਵੇਂ ਅਠੱਤਰ ਪਝੱਤਰ ਅਠੱਤਰ ਪਝੱਤਰ ਜਿਹੜਾ ਹੈ ਉਹ ਹਰ ਵੇਲੇ ਚੌਵੀ ਘੰਟੇ ਜਿਹੜਾ ਹੈ ਔਨ ਰਹਿੰਦਾ ਹੈ। ਕਿਸੇ ਵੇਲੇ ਵੀ ਤੁਸੀਂ ਉੱਤੇ ਫੋਨ ਕਰਕੇ ਸਾਨੂੰ ਦੱਸ ਸਕਦੇ ਹੋ। ਸਾਡੀ ਸੰਸਥਾ ਦੇ ਮੈਂਬਰਾਂ ਦਾ ਵੀ ਤੁਸੀਂ ਆਨਲਾਈਨ ਤੇ ਜਦੋਂ ਸਰਚ ਕਰੋਗੇ ਤਾਂ ਉਹਨਾਂ ਦੇ ਨੰਬਰ ਵੀ ਆਉਣਗੇ, ਉਹਨਾਂ ਤੇ ਤੁਸੀਂ ਇੰਟੀਮੇਟ ਕਰੋਗੇ ਤਾਂ ਵਿਦਇਨ ਨੋ ਟਾਈਮ ਅਸੀਂ ਦਸ ਮਿੰਟ ਦੇ ਵਿੱਚ ਜਿਹੜਾ ਹੈ ਜੀ ਉਹ ਤੁਹਾਡੇ ਤੁਹਾਡੇ ਕੋਲ ਪਹੁੰਚਾਂਗੇ। ਤੁਹਾਨੂੰ ਸਾਡੇ ਕੋਲ ਅਪਰੋਚ ਕਰਨ ਦੀ ਲੋੜ ਨਹੀਂ। ਸਾਡੀ ਟੀਮ ਔਰ ਸਾਡੇ ਜਿਹੜੇ ਟੀਮ ਮੈਂਬਰ ਸਾਰੇ ਡਾਕਟਰਾਂ ਦੀ ਟੀਮ ਜਿਹੜੀ ਤੁਹਾਡੇ ਕੋਲ ਪਹੁੰਚ ਕੇ ਉਹ ਜਿਹੜੀਆਂ ਅੱਖਾਂ ਜਿਹੜੀਆਂ ਉਹ ਕਲੈਕਟ ਕਰੇਗੀ, ਕਿਉਂਕਿ ਸਾਡਾ ਇਹ ਜਿਹੜਾ ਅ, ਅ, ਨੇਤਰਦਾਨ ਜਿਹੜਾ ਸੰਸਥਾ ਹੈ ਸਾਡੀ, ਇਹ ਆਈ ਕਲੈਕਸ਼ਨ ਸੈਂਟਰ ਹੈ। ਅਸੀਂ ਵੱਖ-ਵੱਖ ਮੈਡੀਕਲ ਕਾਲਜਾਂ ਨੂੰ ਜਿਹੜੇ ਉਹ ਕ- ਕੋਰਨੀਆਂ ਭੇਜਦੇ ਹਾਂ ਔਰ ਉੱਥੇ ਜਾ ਕੇ ਉਹ ਟਰਾਂਸਪਲਾਂਟ ਉੱਥੇ ਜਿੱਥੇ ਕਿ ਵੇਟਿੰਗ ਲਿਸਟ ਚੱਲਦੀ ਪਈ ਆ। ਸੋ ਬਹੁਤ ਸਾਰੇ ਲੋਕ ਅਜੇ ਇਸ ਗੱਲ ਲਈ ਕਤਾਰ ਵਿੱਚ ਲੱਗੇ ਆ ਕਿ ਸਾਨੂੰ ਇਹ ਅੱਖ ਜਿਹੜੀ ਮਿਲੇ ਤੇ ਸਾਡੇ ਜਿਹੜੇ ਇਨ ਪਰਿਵਾਰਕ ਮੈਂਬਰ ਨੂੰ ਜਿਹੜੀ ਉਹ ਰੋਸ਼ਨੀ ਪ੍ਰਦਾਨ ਹੋ ਸਕੇ। ਸੋ ਮੈਂ ਸਾਰੇ ਹੀ ਇਹ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਿਹੜੇ ਆ ਨੇਤਰਦਾਨ ਮੁਹਿੰਮ ਦੇ ਨਾਲ ਜੁੜੋ ਤਾਂ ਜੋ ਅਸੀਂ ਜੀਂਦੇ ਜੀ ਅਸੀਂ ਬਹੁਤ ਕੁਝ ਦਾਨ ਕਰਦੇ ਹਾਂ। ਅਸੀਂ ਮਾਇਆ ਦਾ ਦਾਨ ਕਰਦੇ ਹਾਂ, ਅਸੀਂ ਬਲੱਡ ਡੋਨੇਸ਼ਨ ਵੀ ਕਰਦੇ ਹਾਂ, ਤੇ ਅਸੀਂ ਇੱਕੋ ਇੱਕ ਜਿਹੜਾ ਦਾਨ ਆ, ਉਹ ਨੇਤਰ ਦਾਨ ਜੋ ਮਰਨ ਉਪਰੰਤ ਕੀਤਾ ਜਾਂਦਾ, ਸੋ ਉਹਦੇ ਨਾਲ ਜੁੜੋ ਤਾਂ ਜੋ ਤੁਸੀਂ ਮਰਨ ਉਪਰੰਤ ਵੀ ਇਸ ਸੰਸਾਰ ਨੂੰ ਜਿਹੜਾ ਦੇਖ ਸਕੋ। ਸੋ ਬਹੁਤ ਬਹੁਤ
ਪਨੇਸਰ ਸਾਹਿਬ, ਅਸੀਂ ਤੁਹਾਡੀ ਗੱਲ ਬੜੀ ਵਧੀਆ ਤਰੀਕੇ ਨਾਲ ਤੁਸੀਂ ਕੀਤੀ ਹੈ, ਸਾਡੇ ਦਰਸ਼ਕਾਂ ਨੂੰ ਵੀ ਦੱਸੀ ਹੈ, ਅਸੀਂ ਪ੍ਰਯਾਸ ਕਰਾਂਗੇ ਵਧੀਆ ਤਰੀਕੇ ਨਾਲ। ਪਰ ਆਪਾਂ ਗੱਲ ਨੇਤਰਦਾਨ ਦੀ ਗੱਲ ਕਰਦੇ ਹਾਂ, ਕੋਸ਼ਿਸ਼ ਇਹ ਕਰੀਏ ਆਪਾਂ ਦਰਸ਼ਕਾਂ ਨੂੰ ਦੱਸੀਏ ਵੀ ਜਿਹੜਾ ਨੇਤਰਦਾਨ ਆ, ਡੈਥ ਤੋਂ ਬਾਅਦ ਕਿੰਨੀ ਦੇਰ ਤੱਕ ਇਹ ਦੇਣਾ ਚਾਹੀਦਾ। ਇਹਦੇ ਲਈ ਕੋਈ ਸਪੈਸ਼ਲ ਜਿਵੇਂ ਅਸੀਂ ਫਾਰਮ ਫਿਲ ਕਰਨਾ, ਵੈਬਸਾਈਟ ਤੇ ਕਰਨਾ ਜਾਂ ਫੋਨ ਕਰਨਾ, ਉਹ ਤੋਂ ਬਾਅਦ ਜਦੋਂ ਡੈਥ ਹੋ ਜਾਂਦੀ ਆ, ਉਹਨਾਂ ਨੂੰ ਪਤਾ ਹੈ ਵੀ ਅਸੀਂ ਕੀਤਾ, ਕਿੰਨੀ ਦੇਰ ਤੱਕ ਉਹ ਜਿਹੜੀਆਂ ਅੱਖਾਂ ਜਿਹੜੀਆਂ ਦਾਨ?
ਅੱਖਾਂ ਜਿਹੜੀਆਂ ਜਿਸ ਵੀ ਪ- ਕਿਸੇ ਵੇਲੇ ਪ੍ਰਾਣੀ ਦੀ ਡੈਥ ਹੋ ਜਾਂਦੀ ਹੈ ਤਾਂ ਸਾਡੀਆਂ ਅੱਖਾਂ ਜਿਹੜੀਆਂ ਛੇ ਤੋਂ ਲੈ ਕੇ ਅੱਠ ਘੰਟੇ ਤੱਕ ਜੀਵਤ ਰਹਿੰਦੀਆਂ। ਸੋ ਸਾਡਾ ਇਹੋ ਹੀ ਉਪਰਾਲਾ ਰਹਿੰਦਾ ਕਿ ਅਸੀਂ ਉਸ ਪੀਰੀਅਡ ਦੇ ਵਿੱਚ ਵਿੱਚ ਅੱਖਾਂ ਕਲੈਕਟ ਕਰਕੇ ਅਸੀਂ ਸੰਬੰਧਿਤ ਜਿਹੜਾ ਜੋ ਵੀ ਕੰਸਰਨਡ ਮੈਡੀਕਲ ਕਾਲਜ ਹੈ, ਨੀਅਰੈਸਟ ਹੈ, ਉੱਥੇ ਭੇਜ ਸਕੀਏ, ਜਿੱਥੇ ਕਿ ਬਹੱਤਰ ਘੰਟੇ ਦੇ ਵਿੱਚ ਵਿੱਚ ਜਿਹੜੀਆਂ ਟਰਾਂਸਪਲਾਂਟ ਹੋਣੀਆਂ ਚਾਹੀਦੀਆਂ। ਸੋ ਬਹੱਤਰ ਘੰਟੇ ਦੇ ਵਿੱਚ ਵਿੱਚ ਅਸੀਂ ਇਹਨੂੰ ਟਰਾਂਸਪਲਾਂਟ ਕਰਾਈਏ ਤਾਂ ਜੋ ਜੇ ਇੱਕ ਇਨਸਾਨ ਦੀਆਂ ਅਸੀਂ ਅੱਖਾਂ ਲਈਆਂ, ਉਹ ਸਹੀ ਤਰੀਕੇ ਨਾਲ ਸਹੀ ਇਨਸਾਨ ਦੇ ਉਹ ਲੱਗ ਸਕਣ, ਤਾਂ ਜੋ ਉਹਨਾਂ ਨੂੰ ਰੋਸ਼ਨੀ ਜਿਹੜੀ ਪ੍ਰਦਾਨ ਹੋ ਸਕੇ। ਸੋ ਸਾਨੂੰ ਅਪਰੋਚ ਕਰੋਗੇ ਤੇ ਅਸੀਂ ਇਮੀਡੀਏਟਲੀ ਜਿਹੜਾ ਫੌਰੀ ਤੌਰ ਤੇ ਐਕਸ਼ਨ ਵਿੱਚ ਆ ਜਾਵਾਂਗੇ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਜਿਸ ਵੇਲੇ ਕਿਸੇ ਦੀ ਮ੍ਰਿਤੂ ਹੋ ਜਾਂਦੀ ਤਾਂ ਘਰ ਵਿੱਚ ਬੜਾ ਸੋਗ ਦਾ ਉਸ ਵੇਲੇ ਮਾਹੌਲ ਹੁੰਦਾ, ਬੜਾ ਵਾਤਾਵਰਨ ਉੱਦਾਂ ਹੁੰਦਾ, ਲੇਕਿਨ ਫਿਰ ਵੀ ਅਸੀਂ ਜਿਹੜਾ ਕੋਸ਼ਿਸ਼ ਕਰਦੇ ਹਾਂ ਕਿ ਜਿਸ ਵੇਲੇ ਵੀ ਅਸੀਂ ਘਰ ਦੇ ਵਿੱਚ ਜਾਈਏ, ਪਹਿਲਾਂ ਆਪਾਂ ਉਹਨਾਂ ਦੇ ਨਾਲ ਦੁੱਖ ਦਾ ਇਜ਼ਹਾਰ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਕਹੀਦਾ ਵੀ ਆਹ ਬਹੁਤ ਜ਼ਰੂ ਜ਼ਰੂਰੀ ਹੈ, ਤੁਹਾਡੇ ਮੈਂਬਰ ਨੇ, ਪਰਿਵਾਰਕ ਮੈਂਬਰ ਨੇ ਪਲੈਜ ਵੀ ਕੀਤੀਆਂ, ਅਗਰ ਨਹੀਂ ਵੀ ਪਲੈਜ ਕੀਤੀਆਂ ਤਾਂ ਕੋਈ ਬਾਤ ਨਹੀਂ, ਉਸ ਵੇਲੇ ਵੀ ਸਾਡਾ ਸਾਡੀ ਸੰਸਥਾ ਦੇ ਮੈਂਬਰ ਜਾ ਕੇ ਡਾਕਟਰ ਟੀਮ ਲੈ ਕੇ ਤੇ ਜਿਹੜਾ ਅੱਖਾਂ ਜਿਹੜੀਆਂ ਉਹ ਤੁਹਾਡੀਆਂ ਕਲੈਕਟ ਕਰਨਗੇ। ਔਰ ਇਸ ਇਸ ਤਰੀਕੇ ਨਾਲ ਜਿਹੜੀ ਸਾਡੀ ਸੰਸਥਾ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ।
ਬਹੁਤ ਬਹੁਤ ਧੰਨਵਾਦ ਪਨੇਸਰ ਸਾਹਿਬ। ਸੋ ਦੋਸਤੋ, ਇਹ ਸਨ ਪਨੇਸਰ ਬਲਜੀਤ ਸਿੰਘ ਜੀ ਪਨੇਸਰ, ਜਿਨ੍ਹਾਂ ਨੇ ਨੇਤਰਦਾਨ ਐਸੋਸੀਏਸ਼ਨ ਬਾਰੇ ਬਹੁਤ ਵਿਸਤਾਰ ਦੇ ਨਾਲ ਦੱਸਿਆ ਤੇ ਨਾਲ ਦੀ ਨਾਲ ਜਿਹੜੀ ਕਾਰਜਸ਼ੈਲੀ ਹੈ ਤੇ ਨਾਲ ਉਹਨਾਂ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਉਹਨਾਂ ਬਾਰੇ ਵੀ ਦੱਸਿਆ, ਤੇ ਨਾਲ ਇਹਨਾਂ ਨੇ ਜਿਹੜੀ ਆਪਣੀ ਵੈਬਸਾਈਟ ਲਾਂਚ ਕੀਤੀ ਹੈ ਤੇ ਨਾਲ ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਉਹਨਾਂ ਦੇ ਨੰਬਰ ਜਿਹੜੇ ਕੀਤੇ ਆ, ਉਹਨਾਂ ਸਾਰਿਆਂ ਬਾਰੇ ਵੀ ਵਿਸਤਾਰ ਦੇ ਨਾਲ ਦੱਸਿਆ। ਕੋਈ ਵੀ ਵਿਅਕਤੀ ਕਿਤੇ ਵੀ ਬੈਠਾ ਆਨਲਾਈਨ ਉਹਦੇ ਨਾਲ ਸੰਪਰਕ ਕਰ ਸਕਦਾ ਇਹਨਾਂ ਦੇ ਕਿਸੇ ਪ੍ਰਤੀ ਦਾ। ਤੇ ਨਾਲ ਦੀ ਨਾਲ ਇਹ ਦੱਸਿਆ ਵੀ ਜਿਹੜੇ ਵਿਅਕਤੀ ਕੋਈ ਅਪਰੋਚ ਕਰਦੇ ਆ ਤੇ ਵਿਦਇਨ ਸ਼ਾਰਟ ਟਾਈਮ ਦੇ ਵਿੱਚ ਉੱਥੇ ਅਪਰੋਚ ਕਰਕੇ ਉਹਨਾਂ ਦੇ ਨਾਲ ਜਿਹੜਾ ਵੀ ਸੌਰਟ ਆਊਟ ਇਹ ਕੀਤਾ ਜਾ ਸਕਦਾ, ਫਾਰਮ ਫਿਲ ਕੀਤੇ ਜਾ ਸਕਦੇ ਆ ਜਾਂ ਕਿਸੇ ਵੀ ਤਰ੍ਹਾਂ ਦੀ ਉਹ ਕਰਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ ਤਾਂ ਕਿ ਬਹੁਤ ਸਾਰੇ ਲੋਕ ਜੋ ਇਸ ਚੀਜ਼ ਦਾ ਫਾਇਦਾ ਲੈਣਾ ਚਾਹੁੰਦੇ ਉਹ ਫਾਇਦਾ ਲੈ ਸਕਣ। ਹੁਸ਼ਿਆਰਪੁਰ ਤੋਂ ਦਾ ਵਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਪਨੇਸਰ ਸਾਹਿਬ, thank you ਜੀ, thank you very much.
Thank you very thank.